ਜਗਦੇਵ ਨੇ ਜਦ ਕੋਮਲ ਨੂੰ, ਜਿਹੜੀ ਕਿ ਰਿਸ਼ਤੇ ਵਿੱਚ ਉਹਦੀ ਛੋਟੀ ਭਰਜਾਈ ਸੀ, ਕੋਮਲ ਨੂੰ ਜਦੋਂ ਕਰਮੇ ਦੇ ਨਾਲ ਰੰਗੇ ਹੱਥੀਂ ਫੜਿਆ ਤਾਂ ਉਹਦਾ ਸੁਪਨਿਆਂ ਦਾ ਮਹਿਲ ਇੱਕਦਮ ਯਕਾ-ਯਕ ਢੇਰੀ ਹੁੰਦਾ ਦਿਖਾਈ ਦਿੱਤਾ। ਜਗਦੇਵ ਨੇ ਕੁਛ ਇਹੋ ਜਿਹਾ ਫੈਸਲਾ ਆਪਣੀ ਭਰਜਾਈ ਨਾਲ ਕੀਤਾ ਜਿਹੜਾ ਕਿ ਸੁਣਨ ਵਾਲਾ ਆ। ਇੱਕ ਪਾਸੇ ਉਹਦਾ ਭਰਾ ਸੀ, ਜਿਹਦਾ ਨਾਂ ਸੁਖਦੇਵ ਸੀ, ਤੇ ਇੱਕ ਪਾਸੇ ਉਹਦਾ ਪਰਿਵਾਰ ਦਾ, ਉਹ ਸੁਖਦੇਵ ਦਾ ਸਾਰਾ ਪਰਿਵਾਰ ਖੇਰੂ ਖੇਰੂ ਹੋ ਰਿਹਾ ਸੀ, ਤੇ ਦੂਸਰੇ ਪਾਸੇ ਉਹਦੇ ਫਿਊਚਰ ਵਾਸਤੇ, ਉਹਨਾਂ ਦੋਵਾਂ ਦੇ, ਸੁਖਦੇਵ ਤੇ ਕੋਮਲ ਦੇ ਫਿਊਚਰ ਵਾਸਤੇ ਉਹਨਾਂ ਨੇ ਕੁਛ ਇਹੋ ਜਿਹੇ ਸਮਝੌਤੇ ਕੀਤੇ ਆਪਸ ਵਿੱਚ, ਕੋਮਲ ਨੇ ਤੇ ਜਗਦੇਵ ਨੇ, ਜਿਹੜੇ ਕਿ ਸਮਝੌਤੇ ਤਾਉਮਰ ਚੱਲਦੇ ਰਹੇ। ਤਕਰੀਬਨ 15 ਸਾਲ ਹੋ ਗਏ ਇਸ ਕਹਾਣੀ ਨੂੰ। ਮੈਂ ਇਹ ਕਹਾਣੀ ਸੁਰਖੀਆਂ 'ਚ ਬਹੁਤ ਪਹਿਲਾਂ ਆ ਚੁੱਕੀ ਸੀਗੀ, ਪਰ ਇਹਦਾ ਖੁਲਾਸਾ ਹੁਣ ਥੋੜ੍ਹੇ ਦਿਨ ਪਹਿਲਾਂ ਹੋਇਆ, ਕਿਉਂਕਿ ਦੁਨੀਆ ਇਹ ਸਮਝਦੀ ਸੀ ਜਗਦੇਵ ਸਿੰਘ ਮਰ ਚੁੱਕਿਆ ਆ, ਜਗਦੇਵ ਸਿੰਘ ਇਸ ਦੁਨੀਆ ਵਿੱਚ ਨਹੀਂ ਆ। ਜਦੋਂ ਜਗਦੇਵ ਸਿੰਘ ਦੀ ਮੇਰੇ ਨਾਲ ਮੁਲਾਕਾਤ ਹੋਈ ਥੋੜ੍ਹੇ ਦਿਨ ਪਹਿਲਾਂ, ਉਹਨੇ ਮੈਨੂੰ ਸਾਰੀ ਸਟੋਰੀ ਦੱਸੀ ਵੀ ਉਹ ਕਿੱਥੇ ਚਲੇ ਗਿਆ ਸੀ, ਕਿੱਥੇ ਗਾਇਬ ਹੋ ਗਿਆ ਸੀ ਤੇ ਉਹਦਾ ਉਹਦੀ ਭਰਜਾਈ ਕੋਮਲ ਨਾਲ ਕੀ ਸਮਝੌਤਾ ਹੋਇਆ ਸੀ, ਜਿਹਨੂੰ ਮੁੱਖ ਰੱਖਦੇ ਹੋਏ ਉਹ ਇਸ ਦੁਨੀਆ ਤੋਂ ਮਤਲਬ ਰੁਖਸਤ ਹੋ ਗਿਆ ਸੀ, ਮਰ ਚੁੱਕਿਆ ਸੀ ਤੇ ਅੱਜ ਉਹ ਦੁਬਾਰਾ ਤੀ ਇਸ ਦੁਨੀਆ ਦੇ ਵਿੱਚ ਹੈਗਾ ਆ। ਤੇ ਉਹਦੀ ਕਹਾਣੀ ਤੇ ਉਹਨਾਂ ਦੇ ਸਮਝੌਤੇ ਦੀ ਕਹਾਣੀ ਕੀ ਹੋਈ ਸੀ ਜਦੋਂ ਉਹਨਾਂ ਨੇ ਆਪਣੀ ਭਰਜਾਈ ਕੋਮਲ ਨੂੰ ਰੰਗੇ ਹੱਥੀਂ ਫੜਿਆ ਸੀ, ਇਹ ਕਿੱਸਾ ਬਹੁਤ ਸੁਣਨ ਵਾਲਾ ਆ। ਤਾਂ ਦੋਸਤੋ, ਮੈਂ ਆ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਇੱਕ ਇਹੋ ਜਿਹੇ ਉਲਝੇ ਹੋਏ ਰਿਸ਼ਤੇ ਦੀ ਕਹਾਣੀ ਤੁਹਾਨੂੰ ਸੁਣਾਊਂਗਾ ਜਿਹੜੀ ਕਿ ਰੀਅਲ 'ਚ ਬੀਤਿਆ ਸੀ ਤੇ ਉਹਦਾ ਕਲਾਈਮੈਕਸ ਹਜੇ ਤੱਕ ਵੀ ਬਾਕੀ ਨਹੀਂ ਹੋਇਆ ਹੈਗਾ। ਠੀਕ ਹੈ ਵੀਰੇ, ਸ਼ੁਰੂ ਕਰਦੇ ਹਾਂ। ਇਹ ਕਹਾਣੀ ਆ ਜਗਦੇਵ ਤੇ ਸੁਖਦੇਵ ਦੋ ਸਕੇ ਭਰਾਵਾਂ ਦੀ। ਜਗਦੇਵ ਸੁਖਦੇਵ ਦੇ ਨਾਲੋਂ ਤਕਰੀਬਨ 10 ਜਾਂ 12 ਸਾਲ ਵੱਡਾ ਸੀ। ਬਚਪਨ 'ਚ ਮਾਂ-ਬਾਪ ਦਾ ਸਾਇਆ ਉੱਠ ਗਿਆ ਸੀ, ਜਿਹਦੇ ਕਰਕੇ ਜਗਦੇਵ ਨੇ ਸੁਖਦੇਵ ਨੂੰ ਪੁੱਤਾਂ ਵਾਂਗੂ ਪਾਲਿਆ ਸੀ। ਜਦੋਂ ਵੱਡੇ ਹੋਏ ਤਾਂ ਜਗਦੇਵ ਨੇ ਸੋਚਿਆ ਕਿ ਹੁਣ ਉਹਦੀ ਉਮਰ ਤਾਂ ਵਿਆਹ ਦੀ ਨਿਕਲ ਚੁੱਕੀ ਆ, ਇਸ ਕਰਕੇ ਸੁਖਦੇਵ ਦੇ ਵਿਆਹ ਵਾਸਤੇ ਕੋਈ ਰਿਸ਼ਤਾ ਦੇਖ ਲੈਂਦੇ ਆ। ਉਹਨਾਂ ਦਿਨਾਂ ਦੇ ਵਿੱਚ ਜਦੋਂ ਚਾਰ ਕੁ ਬੰਦਿਆਂ ਨਾਲ ਗੱਲਾਂ ਹੋਈਆਂ ਤਾਂ ਇੱਕ ਗੁਆਂਢੀਆਂ ਦੇ ਪਿੰਡੋਂ ਇੱਕ ਕਰਮਾ ਨਾਂ ਦਾ ਸ਼ਖਸ ਨਾਲ ਦੋ ਤਿੰਨ ਬੰਦਿਆਂ ਨੂੰ ਹੋਰ ਲੈ ਕੇ ਉਹਦੇ ਘਰੇ ਰਿਸ਼ਤਾ ਲੈ ਕੇ ਆ ਗਿਆ ਸੁਖਦੇਵ ਦਾ। ਸੁਖਦੇਵ ਦਾ ਰਿਸ਼ਤੇ ਵਾਸਤੇ ਲੜਕੀ ਦਾ ਨਾਂ ਸੀ ਕੋਮਲ। ਜਦੋਂ ਉਹਨਾਂ ਨੇ ਫੋਟੋ ਦੇਖੀ ਤੇ ਉਹਦੀ ਪੜ੍ਹਾਈ ਲਿਖਾਈ ਦੇਖੀ ਜਾਂ ਉਹਦਾ ਕੱਦ ਕਾਠ ਦੇਖਿਆ, ਜਗਦੇਵ ਨੂੰ ਉਸ ਰਿਸ਼ਤੇ ਨੂੰ ਹਾਂ ਕਰਨ ਲੱਗੇ ਇੱਕ ਮਿੰਟ ਵੀ ਨਹੀਂ ਲੱਗਿਆ, ਕਿਉਂਕਿ ਉਹਨਾਂ ਦੀ ਔਕਾਤ ਤੋਂ ਉੱਤੇ ਵਾਲਾ ਰਿਸ਼ਤਾ ਲੜਕੀ ਉਹਨਾਂ ਵਾਸਤੇ ਉਹਨਾਂ ਨੂੰ ਮਿਲ ਰਹੀ ਸੀ। ਤਾਂ ਸੁਖਦੇਵ ਨੇ ਤੇ ਜਗਦੇਵ ਦੋਨੋਂ ਇਸ ਰਿਸ਼ਤੇ ਲਈ ਰਾਜੀ ਹੋ ਗਏ। ਦੇਖਦੇ ਹੀ ਦੇਖਦੇ 5-7 ਦਿਨਾਂ ਦੇ ਵਿੱਚ, 15 ਦਿਨਾਂ ਦੇ ਵਿੱਚ ਉਹ ਰਿਸ਼ਤਾ ਸਿਰੇ ਵੀ ਚੜ੍ਹ ਗਿਆ ਤੇ ਘਰ ਦੇ ਵਿੱਚ ਕੋਮਲ ਆ ਗਈ। ਆਪਣਾ ਛਮ ਛਮ ਕਰਦੀ, ਜਿਹੜੇ ਘਰ ਦੇ ਵਿੱਚ ਪਿਛਲੇ 15 ਸਾਲਾਂ ਤੋਂ, 18 ਸਾਲਾਂ ਤੋਂ ਘਰ ਦੇ ਵਿੱਚ ਕਦੇ ਕੋਈ ਲੇਡੀਜ਼ ਨੇ, ਕੋਈ ਔਰਤ ਦੇ ਦਸਤਕ ਵੀ ਨਹੀਂ ਸੀ ਹੋਈ, ਉਸ ਘਰ ਦੇ ਵਿੱਚ ਹੁਣ ਇੱਕ ਲੇਡੀਜ਼, ਇੱਕ ਸੋਹਣੀ ਜਿਹੀ ਸੂਰਤ ਵਾਲੀ, ਇੱਕ ਸੋਹਣੇ ਜਿਹੇ ਕੱਦ ਕਾਠ ਵਾਲੀ, ਪੜ੍ਹੀ ਲਿਖੀ ਔਰਤ, ਜਨਾਨੀ, ਲੜਕੀ ਘੁੰਮ ਰਹੀ ਸੀ। ਉਹਨਾਂ ਦੀ ਰੋਟੀ ਪਾਣੀ ਦਾ ਇੰਤਜ਼ਾਮ ਹੋ ਚੁੱਕਿਆ ਸੀ, ਸਾਰੇ ਕੰਮ ਠੀਕ ਹੋ ਚੁੱਕੇ ਸੀ। ਉਹਨਾਂ ਦੇ ਜ਼ਮੀਨ ਜਾਇਦਾਦ ਦਾ, ਜੋ ਉਹਨਾਂ ਕੋਲ ਜ਼ਮੀਨ ਜਾਇਦਾਦ ਦੋਨਾਂ ਭਰਾਵਾਂ ਕੋਲ ਸੀਗੀ, ਚੰਗੀ ਜ਼ਮੀਨ ਜਾਇਦਾਦ ਸੀਗੀ, ਉਹਦਾ ਵੀ ਦੇਖ ਰੇਖ, ਉਹਦੇ ਵੀ ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ, ਠੇਕਾ ਜਾਂ ਹੋਰ ਵੀ ਜੋ ਵੀ ਉਹ ਤੋਂ ਆਮਦਨਾਂ ਵਗੈਰਾ ਸੀ, ਉਹਨਾਂ ਦਾ ਹਿਸਾਬ ਕਿਤਾਬ ਰੱਖਣ ਵਾਸਤੇ ਉਹ ਵੀ ਸਾਰਾ ਕੰਮਕਾਰ ਕੋਮਲ ਨੇ ਸੰਭਾਲ ਲਿਆ ਸੀ। ਤੇ ਥੋੜ੍ਹੇ ਦਿਨ ਬੀਤਦੇ ਆ, ਪਰ ਇੱਕ ਦੁੱਖ ਸੀ ਜਗਦੇਵ ਨੂੰ ਕਿ ਵੀ ਸੁਖਦੇਵ ਦੇ ਜਦੋਂ 2 ਸਾਲ ਨਿਕਲ ਗਏ, 2-2.5 ਸਾਲ ਨਿਕਲਣ ਤੋਂ ਬਾਅਦ ਵੀ ਕੋਈ ਬੱਚਾ ਨਹੀਂ ਸੀ ਹੋਇਆ। ਜਗਦੇਵ ਨੇ ਘੁਮਾ ਫਿਰਾ ਕੇ ਗੱਲ ਇਹ ਸੁਖਦੇਵ ਤੇ ਕੋਮਲ ਨੂੰ ਕਹਿਣੀ ਸ਼ੁਰੂ ਕਰਤੀ ਵੀ ਹੁਣ ਘਰ ਦੇ ਵਿੱਚ ਇੱਕ ਬੱਚਾ ਆ ਜਾਵੇ ਤਾਂ ਜ਼ਿਆਦਾ ਵਧੀਆ ਆ। ਪਰ ਥੋੜ੍ਹੇ ਦਿਨਾਂ ਵਿੱਚ ਉਹਨਾਂ ਨੂੰ ਕੁਝ ਹਰਕਤਾਂ ਕੋਮਲ ਦੀਆਂ ਸਾਹਮਣੇ ਇਹੋ ਜਿਹੀਆਂ ਆਉਣ ਲੱਗ ਪਈਆਂ ਜਿਹੜੀਆਂ ਕਿ ਜਗਦੇਵ ਨੂੰ ਰੜਕਣ ਲੱਗ ਪਈਆਂ। ਜਗਦੇਵ ਨੂੰ ਉਹਦੀ ਨਜ਼ਰ ਬਦਲੀ ਹੋਈ ਦਿਖਣ ਲੱਗ ਪਈ, ਥੋੜ੍ਹਾ ਜਿਹਾ ਇੱਦਾਂ ਲੱਗਣ ਲੱਗ ਪਿਆ ਜਿਵੇਂ ਉਹ ਬੇਗਾਨੀਆਂ ਔਰਤਾਂ 'ਤੇ ਜਾਂ ਬੇਗਾਨੀਆਂ ਔਰਤਾਂ ਨੂੰ ਦੇਖਦਾ ਹੁੰਦਾ, ਉੱਦਾਂ ਦਾ ਉਹਦੇ ਚੋਂ, ਉਹਦੇ ਨੈਣ ਨਕਸ਼ਾਂ ਚੋਂ, ਉਹਦੀ ਅੱਖਾਂ ਦੀ ਦੇਖਣੀ ਚੋਂ ਉਹਨੂੰ ਉੱਦਾਂ ਦਾ ਝਲਕਣ ਲੱਗ ਪਿਆ, ਜਿਵੇਂ ਕਿ ਜਗਦੇਵ ਨਾਲ ਵੀ ਉਹ ਕੁਛ ਗੱਲ ਕਰਨਾ ਚਾਹੁੰਦੀ ਹੁੰਦੀ ਆ, ਜਿਵੇਂ ਕੁਛ ਕਹਿਣਾ ਚਾਹੁੰਦੀ ਹੁੰਦੀ ਆ। ਕੁਛ ਹਰਕਤ ਇਹੋ ਜਿਹੀਆਂ ਸੀਗੀਆਂ ਕੋਮਲ ਦੀਆਂ ਜਿਹੜੀਆਂ ਕਿ ਜਗਦੇਵ ਨੂੰ ਚੰਗੀਆਂ ਨਹੀਂ ਸੀ ਲੱਗ ਰਹੀਆਂ ਜਾਂ ਰੜਕ ਰਹੀਆਂ ਸੀ ਉਹਨੂੰ। ਤੇ ਕੁਛ ਦਿਨ ਬਾਅਦ ਜਗਦੇਵ ਨੇ ਕੋਮਲ ਤੇ ਸੁਖਦੇਵ ਨੂੰ ਇੱਕ ਦਵਾਈ ਵੀ ਲੈ ਕੇ ਦਿੱਤੀ ਹੈ ਵੀ ਇਹਨਾਂ ਦੇ ਬੱਚਾ ਹੋ ਜਾਵੇ। ਉਹ ਦਵਾਈ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਕੋਮਲ ਆਪਣੇ ਪੇਕੇ ਪਿੰਡ ਚਲੀ ਗਈ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਜਗਦੇਵ ਨੂੰ ਇੱਕ ਸ਼ਹਿਰ ਦੇ ਵਿੱਚ ਕੰਮ ਆ ਗਿਆ। ਉਹ ਜਦੋਂ ਸ਼ਹਿਰ ਗਿਆ ਤਾਂ ਉੱਥੇ ਉਹਨੇ ਮਿਲਣਾ ਸੀ ਹੋਟਲ ਦੇ ਵਿੱਚ, ਕੋਈ ਰੈਸਟੋਰੈਂਟ ਦੇ ਵਿੱਚ ਕਿਤੇ ਆਪਣੇ ਕਿਸੇ ਦੋਸਤ ਨੂੰ ਮਿਲਣਾ ਸੀ ਜਾਂ ਕੋਈ ਕੰਮ ਕਰਨ ਲਈ ਗਿਆ ਸੀ ਉੱਥੇ। ਉਹ ਜਦੋਂ ਹੋਟਲ ਦੇ ਵਿੱਚ ਜਾਂਦਾ, ਉਹਦੇ ਨਾਲ ਦੀ ਸਾਈਡ 'ਤੇ ਕਮਰੇ ਸੀਗੇ। ਕਮਰਿਆਂ ਦੇ ਵਿੱਚੋਂ ਉਹਨੂੰ ਇੱਕ ਆਵਾਜ਼ ਸੁਣਾਈ ਦਿੰਦੀ ਹੈ ਜਿਹੜੀ ਉਹਦੀ ਬਿਲਕੁਲ ਜਾਣੀ ਪਛਾਣੀ ਆਵਾਜ਼ ਸੀ। ਉਹਨੂੰ ਇੱਦਾਂ ਲੱਗ ਰਿਹਾ ਸੀ ਜਿਵੇਂ ਕੋਮਲ ਇਸ ਕਮਰੇ ਦੇ ਵਿੱਚ ਉਹਦੀ ਆਵਾਜ਼ ਆ ਰਹੀ ਆ। ਤਾਂ ਉਹਨੇ ਜ਼ਿਆਦਾ ਸਮਾਂ ਤਾਂ ਖਰਾਬ ਨਹੀਂ ਕੀਤਾ, ਉਹਨੇ ਫਿਰ ਉਸ ਕਮਰੇ ਦਾ ਦਰਵਾਜ਼ਾ ਖਟਖਟਾ ਦਿੱਤਾ। ਖਟਖਟਾ ਕੇ ਜਿਹੜੇ ਬੰਦੇ ਨੇ ਦਰਵਾਜ਼ਾ ਖੋਲ੍ਹਿਆ, ਉਹਨੂੰ ਦੇਖ ਕੇ ਜਗਦੇਵ ਇੱਕਦਮ ਭੁਚੱਕਾ ਜਿਹਾ ਰਹਿ ਗਿਆ, ਕਿਉਂਕਿ ਦਰਵਾਜ਼ਾ ਖੋਲ੍ਹਣ ਵਾਲਾ ਉਹ ਕਰਮਾ ਸੀ ਜਿਹੜਾ ਕੋਮਲ ਦਾ ਰਿਸ਼ਤਾ ਲੈ ਕੇ ਆਇਆ ਸੀ। ਜਦੋਂ ਥੋੜ੍ਹੀ ਜਿਹੀ ਨਿਗਾਹ ਕਰਮੇ ਦੇ ਮੂੰਹ ਦੇ ਉੱਤੋਂ ਹਟਦੀ ਆ ਜਗਦੇਵ ਦੀ, ਤਾਂ ਦੇਖਦਾ ਕੀ ਹੈ, ਪਿੱਛੇ ਇੱਕ ਬੈੱਡ ਦੇ ਉੱਤੇ ਇੱਕ ਲੜਕੀ ਸੁੱਤੀ ਪਈ ਆ, ਉਹਦੇ ਉੱਤੇ ਕੰਬਲ ਲਿੱਤਾ ਹੋਇਆ ਤੇ ਕੰਬਲ ਦੇ ਵਿੱਚੋਂ ਥੋੜ੍ਹਾ ਜਿਹਾ ਮੂੰਹ ਬਾਹਰ ਆ। ਉਹ ਮੂੰਹ ਦੇਖਦੇ ਸਾਰ ਉਹਦੀਆਂ ਜਦ ਨਜ਼ਰਾਂ ਮਿਲੀਆਂ ਤਾਂ 1 ਮਿੰਟ ਵੀ ਨਹੀਂ ਲੱਗਿਆ ਜਗਦੇਵ ਨੂੰ ਸਮਝਣ ਦੇ ਵਿੱਚ ਕਿ ਕੋਮਲ ਪਿੱਛੇ ਬੈੱਡ ਦੇ ਉੱਤੇ ਉਸ ਕੰਬਲ ਦੇ ਵਿੱਚ ਪਈ ਆ।
ਤੇ ਉਹ ਹੁਣ ਸਮਾਂ ਸੀ ਜਗਦੇਵ ਦਾ ਵੀ ਉਹ ਇਹ ਸੋਚ ਰਿਹਾ ਸੀ ਵੀ ਅੰਦਰ ਜਾ ਕੇ ਉਹਦੇ ਨਾਲ ਗੱਲ ਕਰੇ। ਹਾਲਾਂਕਿ ਕੋਮਲ ਨੇ ਵੀ ਜਗਦੇਵ ਨੂੰ ਬਿਲਕੁਲ ਅੱਖੋਂ ਅੱਖੀ ਦੇਖ ਲਿਆ ਸੀ ਤੇ ਅੱਖਾਂ ਦੋਨਾਂ ਦੀਆਂ ਇੱਕ ਦੂਜੇ ਨਾਲ ਟਕਰਾ ਚੁੱਕੀਆਂ। ਜਗਦੇਵ ਨੇ ਅੰਦਰ ਜਾਣ ਦੀ ਬਜਾਏ ਉਸ ਹੋਟਲ ਦੇ, ਉਸ ਰੈਸਟੋਰੈਂਟ ਦੇ, ਉਸ ਕਮਰੇ ਦੇ ਵਿੱਚੋਂ, ਉਸ ਦਰਵਾਜ਼ੇ ਦੇ ਵਿੱਚੋਂ ਵਾਪਸੀ ਜਾਣਾ ਮੁਨਾਸਬ ਸਮਝਿਆ। ਆਪਣੀ ਮੀਟਿੰਗ ਕਰਨੀ ਸੀ ਕਿ ਨਹੀਂ ਕੀਤੀ, ਇਹ ਉੱਥੋਂ ਛੱਡ ਕੇ ਸਾਰਾ ਕੁਝ ਆਪਣੇ ਪਿੰਡ ਨੂੰ ਚਲਿਆ ਗਿਆ। ਪਿੰਡ ਜਾ ਕੇ ਆਪਣੇ ਬੈੱਡ ਦੇ ਉੱਤੇ ਬੈਠਾ ਆ, ਆਪਣੇ ਕਮਰੇ ਦੇ ਵਿੱਚ ਬੈਠਾ ਸੋਚਦਾ ਆ ਕਿ ਵੀ ਕੋਮਲ ਦੀਆਂ ਨਜ਼ਰਾਂ ਇਸੇ ਕਰਕੇ ਬਦਲੀਆਂ ਹੋਈਆਂ ਦਿਖ ਰਹੀਆਂ ਸੀ ਉਹਨੂੰ। ਪਰ ਹੁਣ ਇੱਕ ਦਿਨ ਦੇ ਵਿੱਚ ਹੀ ਜਗਦੇਵ ਦਾ ਉਹਨੂੰ ਔਰ ਆਪਣੇ ਭਰਾ ਦਾ ਸਾਰਾ ਜਿਹੜਾ ਉਹਦਾ ਪਰਿਵਾਰ ਸੀ ਖਿੰਡਦਾ ਨਜ਼ਰ ਆ ਰਿਹਾ ਸੀ। ਜੋ ਉਹਨਾਂ ਨੂੰ ਸੁੱਖ ਸਹੂਲਤਾਂ ਪਿਛਲੇ 2-2.5 ਸਾਲ, 3 ਸਾਲ 'ਚ ਮਿਲੀਆਂ ਸੀ, ਇਹ ਸਭ ਖੇਰੂ ਖੇਰੂ ਉੜਦੀਆਂ ਹੋਈਆਂ ਨਜ਼ਰ ਆ ਰਹੀਆਂ ਸੀ ਵੀ ਹੁਣ ਸਭ ਕੁਝ ਖਤਮ ਹੋਣ ਦੇ ਕਿਨਾਰੇ ਖੜਾ ਆ, ਕਿਉਂਕਿ ਇਹ ਗੱਲ ਜੋ ਇਹੋ ਜਿਹੀ ਹੋ ਚੁੱਕੀ ਹੈ ਕਦੇ ਸੰਭਲਣੀ ਨਹੀਂ ਹੈਗੀ। ਤਾਂ ਉਹਨੇ ਆਪਣੇ ਭਰਾ ਸੁਖਦੇਵ ਨੂੰ ਕਿਹਾ ਵੀ ਜਾ ਕੇ ਆਪਣੀ ਘਰ ਵਾਲੀ ਨੂੰ ਪੀਕੋ ਲੈ ਆ ਹੁਣ ਜਾ ਕੇ, ਕਈ ਦਿਨ ਹੋ ਗਏ ਉਹਨੂੰ ਗਈ ਨੂੰ। ਤਾਂ ਸੁਖਦੇਵ ਗਿਆ ਆਪਣੇ ਸਹੁਰੇ ਤੇ ਉੱਥੇ ਜਾ ਕੇ ਕੋਮਲ ਨੂੰ ਆਪਣੇ ਪਿੰਡ ਲੈ ਆਇਆ ਘਰੇ। ਹੁਣ ਕੋਮਲ ਜਗਦੇਵ ਤੋਂ ਅੱਖ ਬਚਾ ਕੇ ਲੰਘ ਰਹੀ ਸੀ, ਉਹਦੇ ਕੋਲ ਰੋਟੀ ਦੇਣ ਲਈ ਕਤਰ ਰਹੀ ਸੀ, ਆਪਣੇ ਘਰ ਵਾਲੇ ਸੁਖਦੇਵ ਨੂੰ ਰੋਟੀ ਦੇ ਕੇ ਭੇਜ ਦਿੰਦੀ ਸੀ ਜਾਂ ਮਤਲਬ ਤਿਬ ਰਹੀ ਸੀ ਜਗਦੇਵ ਦਾ ਸਾਹਮਣਾ ਕਰਨ ਤੋਂ। ਉਹਨੂੰ ਇਹ ਵੀ ਡਰ ਸੀ ਵੀ ਜਗਦੇਵ ਉਹਦੇ ਹਸਬੈਂਡ ਸੁਖਦੇਵ ਨੂੰ, ਉਹਦੇ ਘਰ ਵਾਲੇ ਨੂੰ ਦੱਸ ਨਾ ਦੇਵੇ। ਉਹਨੂੰ ਇਹ ਵੀ ਡਰ ਸੀ ਵੀ ਮੇਰੇ ਪੇਕੇ ਘਰ ਨਾ ਦੱਸ ਦੇਵੇ। ਪਰ ਜਗਦੇਵ ਨੇ ਇਹੋ ਜਿਹੀ ਕੋਈ ਹਰਕਤ ਨਹੀਂ ਕੀਤੀ, ਕਿਉਂਕਿ ਉਹ ਪਹਿਲਾਂ ਚਾਹੁੰਦਾ ਸੀ ਕਿ ਵੀ ਕੋਮਲ ਨਾਲ ਗੱਲ ਕੀਤੀ ਜਾਵੇ ਵੀ ਉਹਨੇ ਇਹੋ ਜਿਹਾ ਕੀਤਾ ਕਿਉਂ। ਇੱਕ ਦਿਨ ਸੁਖਦੇਵ ਕਿਤੇ ਘਰੋਂ ਬਾਹਰ ਕੰਮ ਲਈ ਗਿਆ ਹੋਇਆ ਸੀ। ਉਸ ਦਿਨ ਔਖਾ ਸੌਖਾ ਹੋ ਕੇ ਜਗਦੇਵ ਨੇ ਕੋਮਲ ਨਾਲ ਗੱਲ ਕਰ ਈ ਲਿੱਤੀ। ਜਦੋਂ ਜਗਦੇਵ ਨੇ ਕੋਮਲ ਨੂੰ ਪੁੱਛਿਆ ਤਾਂ ਕੋਮਲ ਨੇ ਇੱਕ ਮਿੰਟ ਵੀ ਸ਼ਰਮ ਨਹੀਂ ਕੀਤੀ ਹੈਗੀ, ਇੱਕ ਮਿੰਟ ਵੀ ਵਸਾਹ ਨਹੀਂ ਕੀਤਾ। ਉਹਨੇ ਖੁੱਲ੍ਹ ਕੇ ਸਾਰੀ ਗੱਲ ਦੱਸ ਦਿੱਤੀ। ਉਹਨੇ ਖੁੱਲ੍ਹ ਕੇ ਕਹਿ ਦਿੱਤਾ ਵੀ ਮੈਂ ਕਰਮੇ ਨਾਲ ਪਿਆਰ ਕਰਦੀ ਹਾਂ, ਮੈਂ ਕਰਮੇ ਨਾਲ ਰਹਿਣਾ ਚਾਹੁੰਦੀ ਹਾਂ, ਕਰਮੇ ਨਾਲ ਹੀ ਰਹਿਣਾ ਸੀਗਾ ਮੈਂ, ਪਰ ਮੇਰੇ ਘਰਦਿਆਂ ਨੇ, ਮੇਰੇ ਸਾਰਿਆਂ ਨੇ ਮਿਲ ਕੇ ਮੇਰਾ ਰਿਸ਼ਤਾ ਇੱਥੇ ਕਰ ਦਿੱਤਾ। ਪਰ ਜਗਦੇਵ ਨੇ ਜਦ ਕਿਹਾ ਵੀ ਰਿਸ਼ਤਾ ਤਾਂ ਕਰਮਾ ਲੈ ਕੇ ਆਇਆ ਸੀ, ਨਾਲ ਉਹਦੇ ਹੋਰ ਤੁਹਾਡੇ ਪਰਿਵਾਰ ਦੇ ਮੈਂਬਰ ਸੀ, ਵੀ ਰਿਸ਼ਤਾ ਤਾਂ ਉਹ ਨਾਲ ਲੈ ਕੇ ਆਇਆ ਸੀ, ਵੀ ਜੇ ਤੈਨੂੰ ਪਹਿਲਾਂ ਸੀਗੀ ਗੱਲਬਾਤ ਵੀ ਕਰਮਾ ਰਿਸ਼ਤਾ ਲੈ ਕੇ ਕਿਵੇਂ ਆ ਗਿਆ, ਕਰਮਾ ਕਿਵੇਂ ਰਿਸ਼ਤਾ ਲੈ ਕੇ ਆ, ਮੰਨ ਲਿਆ ਤੂੰ ਉਹਨੂੰ ਪਿਆਰ ਕਰਦੀ ਹੈ, ਪਰ ਕਰਮਾ ਰਿਸ਼ਤਾ ਲੈ ਕੇ ਕਿਵੇਂ ਆ ਗਿਆ? ਫਿਰ ਉਹਨੇ ਖੁੱਲ੍ਹ ਕੇ ਦੱਸਤੀ ਵੀ ਕਰਮੇ ਨੇ ਹੀ ਮੈਨੂੰ ਕਿਹਾ ਸੀ ਕਿ ਵੀ ਤੂੰ ਉਸ ਘਰ 'ਚ ਵਿਆਹ ਕੇ ਚਲੀ ਜਾ ਤੇ ਉਸ ਤੋਂ ਬਾਅਦ ਤੂੰ ਜੇਠ ਨਾਲ ਵੀ ਗੱਲਬਾਤ ਰੱਖੀਂ ਤੇ ਇਹਨਾਂ ਨੇ ਕੱਲ੍ਹ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮਰ ਤਾਂ ਜਾਣਾ ਹੀ ਆ, ਫਿਰ ਸਾਰੀ ਜ਼ਮੀਨ ਜਾਇਦਾਦ ਆਪਣੀ ਹੋਊਗੀ ਤੇ ਬਾਅਦ 'ਚ ਆਪਾਂ ਦੋਨੋਂ ਜਣੇ ਐਸ਼ ਕਰਾਂਗੇ। ਇਹੋ ਜਿਹੀਆਂ ਪਲੈਨਿੰਗਾਂ, ਇਹੋ ਜਿਹੀਆਂ ਗੱਲਾਂ ਜਗਦੇਵ ਦੇ ਕੰਨਾਂ 'ਚ ਜਦ ਪਈਆਂ ਤਾਂ ਉਹ ਇਹ ਸੋਚ ਕੇ ਹੈਰਾਨ ਹੋ ਗਿਆ ਕਿ ਵੀ ਸਾਡੀ ਮੌਤ ਤੱਕ ਵੀ ਹੋ ਸਕਦੀ ਸੀ ਇਸ ਚੀਜ਼ ਦੇ ਵਿੱਚ। ਤਾਂ ਉਹਨੇ ਖੁੱਲ੍ਹ ਕੇ ਗੱਲ ਕਰ, ਜਗਦੇਵ ਨੇ ਵੀ ਘੋਲ ਨਹੀਂ ਕੀਤੀ। ਜਗਦੇਵ ਨੇ ਕਿਹਾ ਵੀ ਤੁਸੀਂ ਸਾਨੂੰ ਮਾਰਨਾ ਚਾਹੁੰਦੇ ਸੀਗੇ। ਤਾਂ ਹੁਣ ਮੁੱਖ ਇਹ ਗੱਲਾਂ ਸਾਰੀਆਂ ਉਹਦੇ ਸਾਹਮਣੇ ਤਾਂ ਆ ਚੁੱਕੀਆਂ ਸੀ, ਕੋਮਲ ਰੋ ਵੀ ਰਹੀ ਸੀ, ਪਰ ਜਗਦੇਵ ਨੂੰ ਇਸ ਗੱਲ ਦਾ ਦੁੱਖ ਸੀ ਕਿ ਵੀ ਇਹ ਚਾਹੇ ਕਿਸੇ ਤਰੀਕੇ ਨਾਲ ਵੀ ਲਾ ਲਓ ਵੀ ਸੁਖਦੇਵ ਦਾ, ਉਹਦੇ ਛੋਟੇ ਭਰਾ ਦਾ ਘਰ ਤਾਂ ਟੁੱਟਣਾ ਐਨ ਕਿਨਾਰੇ ਤੇ ਖੜਾ, ਪੱਕਾ ਹੀ ਪੱਕਾ ਵੀ ਉਹਦਾ ਘਰ ਟੁੱਟਿਆ ਤਾਂ ਟੁੱਟਿਆ ਹੀ ਪਿਆ ਆ। ਉਸ ਟਾਈਮ ਸੁਖਦੇਵ ਵਾਸਤੇ, ਸੁਖਦੇਵ ਆਪਣੇ ਬੱਚਿਆਂ ਵਾਲੇ, ਆਪਣੇ ਬੱਚਿਆਂ ਵਾਲੇ ਭਰਾ, ਬੱਚਿਆਂ ਵਰਗੇ ਭਰਾ ਵਾਸਤੇ ਤੇ ਉਸ ਕੋਮਲ ਦੇ ਭਵਿੱਖ ਵਾਸਤੇ, ਦੋਨਾਂ ਵਾਸਤੇ ਜਗਦੇਵ ਨੇ ਕੋਮਲ ਨਾਲ ਇੱਕ ਸਮਝੌਤਾ ਕੀਤਾ, ਜਿਹੜਾ ਕਿ ਉਸ ਕਮਰੇ 'ਚ ਰਿਹਾ ਤੇ ਅੱਜ 15 ਸਾਲ ਹੋ ਚੱਲੇ ਆ ਉਸ ਗੱਲ ਨੂੰ, ਉਹ ਉਹਨਾਂ ਦੇ ਦੋਵਾਂ ਦੇ ਵਿਚਾਲੇ ਹੀ ਆ। ਤੇ ਹੁਣ ਜਗਦੇਵ ਦੇ ਪਾਲੇ 'ਚ ਗੇਮ ਸੀਗੀ। ਜਗਦੇਵ ਨੇ ਜਦੋਂ ਕਿਹਾ ਵੀ ਹੁਣ ਤੂੰ ਅੱਗੇ ਕੀ ਚਾਹੁੰਦੀ ਆ, ਤਾਂ ਉਹ ਕਹਿੰਦੀ ਮੈਂ ਕਰਮੇ ਨਾਲ ਰਹਿਣਾ ਚਾਹੁੰਦੀ ਆ। ਤਾਂ ਜਗਦੇਵ ਨੇ 2 ਮਿੰਟ ਨਹੀਂ ਲਾਏ ਹੈਗੇ, ਕਰਮੇ ਦੀਆਂ ਜਦੇ ਚਾਰ ਪੰਜ ਕੁੜੀਆਂ ਨਾਲ ਫੋਟੋਆਂ, ਚਾਰ ਪੰਜ ਜਗ੍ਹਾ ਤੇ ਇਹੋ ਜਿਹੀਆਂ ਗੱਲਾਂ ਬਾਤਾਂ ਚੱਲਦੀਆਂ ਦੇਖ ਕੇ ਉਹਨੇ ਸਾਰੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸਬੂਤ ਸਾਰੇ ਇਕੱਠੇ ਕਰਕੇ ਉਹਦੇ ਕਰਮੇ ਦੇ ਕੋਮਲ ਦੇ ਮੂਹਰੇ ਲਿਆ ਕੇ ਰੱਖ ਤੇ ਇਹ ਦੱਸ ਦਿੱਤਾ ਕਿ ਵੀ ਇਹ ਜਿਹੜੇ ਲੜਕੇ ਨਾਲ ਤੂੰ ਕਰ ਰਹੀ ਆ, ਉਹਦੇ ਹੋਰ ਵੀ ਪੰਜ ਛੇ ਜਗ੍ਹਾ ਤੇ ਇੱਦਾਂ ਦੀ ਨੇ, ਇੱਦਾਂ ਦੀ ਰਿਲੇਸ਼ਨ ਰਹੇ ਨੇ। ਕੋਮਲ ਨੂੰ ਵੀ ਬਹੁਤ ਵੱਡੇ ਭੁਲੇਖੇ ਸੀਗੀ ਸ਼ਾਇਦ ਕਿ ਬਈ ਜਿਹੜਾ ਕਰਮਾ ਆ ਵੀ ਉਹ ਉਹਦਾ ਹੀ ਆ ਇਕੱਲਾ, ਪਰ ਨਹੀਂ, ਕਰਮਾ ਅਸਲ 'ਚ ਬੜੇ ਲੋਕਾਂ ਦਾ ਸੀ, ਬੜੀਆਂ ਕੁੜੀਆਂ ਦਾ ਸੀ। ਪਰ ਉੱਥੇ ਗੱਲ ਮੁੱਕਦੀ ਨਹੀਂ ਹੈਗੀ। ਸਭ ਤੋਂ ਵੱਡੀ ਗੱਲ ਹੈ ਵੀ ਕੋਮਲ ਦੇ ਮਨ ਦੇ ਵਿੱਚ ਲਾਲਚ ਸੀ। ਕੋਮਲ ਦੇ ਮਨ ਦੇ ਵਿੱਚ ਇਹ ਗੱਲ ਸੀ ਕਿ ਬਈ ਉਹ ਇਸ ਪਰਿਵਾਰ ਦੀ ਜਾਇਦਾਦ ਸਾਰੀ ਲੈਣਾ ਚਾਹੁੰਦੀ ਆ, ਇਸ ਘਰ ਦੇ ਵਿੱਚ ਉਹ ਸਾਰੀ ਜਾਇਦਾਦ ਕਰਕੇ ਆਈ ਸੀ। ਤਾਂ ਜਗਦੇਵ ਨੇ ਇੱਕ ਉਹਦੇ ਨਾਲ ਫੈਸਲਾ ਕੀਤਾ ਕਿ ਵੀ ਮੈਂ ਇਸ ਘਰ ਦੇ ਵਿੱਚੋਂ ਜਾਣ ਲਈ ਤਿਆਰ ਹਾਂ, ਇਸ ਘਰ ਦੇ ਵਿੱਚ ਰਹੂੰਗਾ ਨਹੀਂ, ਆਪਣੇ ਹਿੱਸੇ ਦੀ ਜਾਇਦਾਦ ਵੀ ਤੈਨੂੰ ਮੈਂ ਦੇ ਕੇ ਜਾਊਂਗਾ, ਆਪਣੇ ਹਿੱਸੇ ਦੀ ਜਾਇਦਾਦ ਮੈਂ ਸੱਚ ਆਪਣੇ ਭਰਾ ਦੇ ਨਾਂ ਕਰਕੇ ਜਾਊਂਗਾ, ਵੀ ਉਹ ਜਾਇਦਾਦ ਤੇ ਤੇਰੇ ਤੇ ਉਹਨਾਂ ਦੇ ਦੋਵਾਂ ਦੇ ਵਿੱਚ ਦੀ ਜਾਇਦਾਦ ਰਹੂਗੀ। ਪਰ ਉਹਨੇ ਇੱਥੇ ਗੱਲ ਬਹੁਤ ਵੱਡੀ ਇੱਕ ਗੱਲ ਕਹੀ ਵੀ ਜੇ ਮੇਰੇ ਭਰਾ ਨੂੰ ਕੁਛ ਹੋ ਜਾਂਦਾ, ਕਿਸੇ ਵੀ ਤਰੀਕੇ ਨਾਲ ਕੁਛ ਹੋ ਜਾਂਦਾ ਆ, ਅੱਜ ਮੈਂ ਨਹੀਂ ਕਿਸੇ ਕੋਲ ਗੱਲ ਕਰਦਾ, ਮੈਂ ਇਹ ਪਰਿਵਾਰ ਛੱਡ ਕੇ ਵੀ ਜਾ ਰਿਹਾ ਆ। ਇਸ ਘਰ ਦੇ ਵਿੱਚ ਜੇ ਕੱਲ੍ਹ ਨੂੰ ਜਗਦੇਵ ਨਾਲ ਜਾਂ ਸੁਖਦੇਵ ਨਾਲ ਕੋਈ ਗੱਲਬਾਤ ਹੋ ਜਾਂਦੀ ਹੈ, ਕੋਈ ਦਿੱਕਤ ਆ ਜਾਂਦੀ ਹੈ ਕਿਸੇ ਤਰੀਕੇ ਨਾਲ, ਚਾਹੇ ਅਣਚਾਹੇ ਕਿਸੇ ਤਰੀਕੇ ਨਾਲ ਮ੍ਰਿਤੂ ਹੋ ਜਾਂਦੀ ਆ, ਉਹਦੀ ਮੌਤ ਹੋ ਜਾਂਦੀ ਆ, ਤਾਂ ਮੈਂ ਇਹੋ ਜਿਹੀਆਂ ਚੀਜ਼ਾਂ ਕਰਕੇ ਜਾ ਰਿਹਾ ਹਾਂ, ਇਹੋ ਜਿਹੀਆਂ ਚੀਜ਼ਾਂ ਲਿਖ ਕੇ ਜਾ ਰਿਹਾ ਹਾਂ ਵੀ ਜਿਹਦੇ ਨਾਲ ਤੂੰ ਬਚ ਨਹੀਂ ਸਕੇਂਗੀ। ਔਰ ਫਿਰ ਮੈਂ ਉਦੋਂ ਆਊਂਗਾ ਇਸ ਪਿੰਡ ਦੇ ਵਿੱਚ ਔਰ ਮੈਂ ਸਾਰਾ ਕੁਝ ਦੱਸੂੰਗਾ। ਪਰ ਜਦੋਂ ਮੈਂ ਜਾਊਂਗਾ ਤਾਂ ਇਹ ਸਾਰੀ ਦੁਨੀਆ ਦੇ ਵਿੱਚ ਐਂ ਰਹੂਗਾ ਵੀ ਮੈਂ ਮਰ ਚੁੱਕਿਆ, ਮੇਰਾ ਕੋਈ ਪ੍ਰੂਫ ਨਹੀਂ ਹੈਗਾ, ਪਰ ਮੈਂ ਜਿੱਦਣ ਆਊਂਗਾ ਫਿਰ ਉਦੋਂ ਤੁਸੀਂ ਬਚ ਨਹੀਂ ਸਕੋਗੇ। ਉਹ ਇਹਨਾਂ ਨੂੰ ਗੱਲ, ਇਹਨਾਂ ਦੋਵਾਂ ਨਾਲ, ਕੋਮਲ ਦੇ ਨਾਲ ਗੱਲਾਂ ਮੁਕਾ ਕੇ, ਹਾਲਾਂਕਿ ਕੋਮਲ ਉਹਨੂੰ ਬਾਅਦ 'ਚ ਬੜਾ ਸੱਚਾ ਹੋਣ ਵਾਸਤੇ ਕਹਿੰਦੀ ਰਹਿੰਦੀ ਵੀ ਤੁਸੀਂ ਨਾ ਜਾਓ, ਵੀ ਹੁਣ ਮੈਂ ਇਹੋ ਜਿਹਾ ਕੰਮ ਕੋਈ ਨਹੀਂ ਕਰੂੰਗੀ, ਮੈਂ ਬਿਲਕੁਲ ਸੁਖਦੇਵ ਦੇ ਨਾਲ ਹੀ ਰਹੂੰਗੀ। ਪਰ ਤੁਹਾਨੂੰ ਮੈਂ ਦੱਸਾਂ ਗੱਲ, ਇਹ ਸ਼ੱਕ ਜਗਦੇਵ ਦੇ ਮਨ 'ਚ ਬੈਠ ਚੁੱਕਿਆ ਸੀ ਕਿ ਵੀ ਉਹ ਉਹਨੂੰ ਵੀ ਤੇ ਉਹਦੇ ਭਰਾ ਨੂੰ ਵੀ ਮਾਰ ਸਕਦੀ ਆ, ਜਾਂ ਉਹਦੇ ਜਿਹੜੇ ਨਾਲ ਦਾ ਉਹਦਾ ਫਰੈਂਡ ਆ ਕਰਮਾ, ਉਹ ਵੀ ਮਾਰ ਸਕਦਾ। ਪਰ ਜੇ ਉਹ ਖੁਦ ਮਰਿਆ ਹੋਇਆ ਸਾਬਤ ਕਰ ਦੇਵੇ ਤਾਂ ਫਿਰ ਤਾਂ ਕੁਛ ਹੋ ਹੀ ਨਹੀਂ ਸਕਦਾ ਹੈਗਾ। ਪਰ ਜਗਦੇਵ ਮਰਿਆ ਨਹੀਂ ਸੀਗਾ, ਜਗਦੇਵ ਉੱਥੋਂ ਅਲੋਪ ਹੋ ਗਿਆ ਸੀ, ਆਪਣੇ ਪਿੰਡੋਂ ਚਲੇ ਗਿਆ ਸੀ, ਉਹ ਦੂਰ ਕਿਸੇ ਵੱਡੇ ਸ਼ਹਿਰ 'ਚ ਚਲਿਆ ਗਿਆ। ਨਾਲ ਉਹ ਇਹ ਵੀ ਗੱਲ ਕਹਿ ਕੇ ਗਿਆ ਸੀ ਵੀ ਇਸ ਘਰ ਦੇ ਵਿੱਚ ਮੇਰੀ ਅੱਖ 24 ਘੰਟੇ ਰਹੂਗੀ, ਮੈਂ ਇਸ ਪਿੰਡ ਦੇ ਦੋ ਬੰਦਿਆਂ ਨੂੰ ਇਹ ਦੱਸ ਕੇ ਜਾ ਚੁੱਕਿਆ, ਸਾਰੀ ਗੱਲਬਾਤ ਦੱਸ ਕੇ ਜਾਊਂਗਾ, ਜਿਹੜੇ ਕਿ ਤੁਹਾਡੇ ਤੇ ਨਿਗਾਹ ਵੀ ਰੱਖਣਗੇ ਔਰ ਉਹਨੂੰ ਸਾਰੀ ਗੱਲ ਦਾ ਪਤਾ ਵੀ ਹੋਊਗਾ। ਬਸ ਸ਼ਰਤ ਇੰਨੀ ਆ ਵੀ ਕੋਮਲ ਨੂੰ ਇਹ ਦੱਸਿਆ ਸੀ ਵੀ ਸਾਰੀਆਂ ਗੱਲਾਂ ਸੁਖਦੇਵ ਨੂੰ ਪਤਾ ਨਹੀਂ ਲੱਗਣੀਆਂ ਚਾਹੀਦੀਆਂ, ਸੁਖਦੇਵ ਨਾਲ ਤੇਰੀ ਜ਼ਿੰਦਗੀ ਵਧੀਆ ਚੱਲੇ, ਤੁਹਾਡੇ ਬੱਚੇ ਹੋਣ, ਤੁਹਾਡਾ ਪਰਿਵਾਰ ਅੱਗੇ ਵਧੇ। ਕਿਉਂਕਿ ਜਗਦੇਵ ਨੂੰ ਇਹ ਪਤਾ ਲੱਗ ਚੁੱਕਿਆ ਸੀ ਕਿ ਵੀ ਕੋਮਲ ਨੂੰ ਜੋ ਦਵਾਈ ਲਿਆ ਕੇ ਦਿੱਤੀ ਸੀ ਉਹਨਾਂ ਨੇ, ਬੱਚਾ ਹੋਣ ਦੀ, ਵੀ ਉਹ ਦਵਾਈ ਵੀ ਕੋਮਲ ਨੇ ਯੂਜ਼ ਨਹੀਂ ਸੀ ਕੀਤੀ। ਘਰ ਦੇ ਵਿੱਚ ਵੀ ਉਹ ਦਵਾਈ ਉਹਨੂੰ ਇੱਧਰ ਉੱਧਰ ਪਈ ਮਿਲ ਜਾਂਦੀ, ਕਿਉਂਕਿ ਤਿੰਨ ਚਾਰ ਵਾਰ ਉਹਨੇ ਦਵਾਈ ਲੈ ਕੇ ਦਿੱਤੀ ਸੀ, ਵੀ ਉਹ ਐਫਰਟਸ ਕਰ ਰਿਹਾ ਸੀ। ਪਰ ਕੋਮਲ ਸੁਖਦੇਵ ਤੋਂ ਬੱਚਾ ਨਹੀਂ ਸੀ ਕਰਨਾ ਚਾਹੁੰਦੀ, ਕਿਉਂਕਿ ਉਹਨੇ ਬੜੀ ਤਰੀਕੇ ਨਾਲ ਫਿਕਸ ਕੀਤਾ ਹੋਇਆ ਸੀ ਕਿ ਵੀ ਇਸ ਘਰ ਦੇ ਵਿੱਚੋਂ ਉਹਨੇ ਅੱਜ ਨਹੀਂ ਜਾਂ ਕੱਲ੍ਹ ਨੂੰ, ਕੱਲ੍ਹ ਨਹੀਂ ਜਾਂ ਪਰਸੋਂ ਨੂੰ ਚਲੇ ਜਾਣਾ। ਉਹ ਬੱਚਾ ਚਾਹੁੰਦੀ ਸੀ ਤੇ ਕਰਮੇ ਨਾਲ ਚਾਹੁੰਦੀ ਸੀ, ਪਰ ਕਰਮੇ ਤੋਂ ਹੁਣ ਸਿਚੁਏਸ਼ਨ ਐ ਜਿਹੀ ਸੀ, ਕਰਮੇ ਤੋਂ ਬੱਚਾ ਹੋ ਹੀ ਨਹੀਂ ਸੀ ਸਕਦਾ। ਪਰ ਇੱਕ ਜਗਦੇਵ ਆਪਣੇ ਆਪ ਨੂੰ ਬਹੁਤ ਵੱਡਾ ਅੜਿੱਕਾ ਸਮਝਣ ਲੱਗ ਪਿਆ ਸੀ ਵੀ ਸ਼ਾਇਦ ਮੈਂ ਇਸ ਘਰ ਦੇ ਵਿੱਚ ਅੜਿੱਕਾ ਹਾਂ, ਕਿਉਂਕਿ ਕੋਮਲ ਸੀ ਉਹਦੇ ਉੱਤੇ ਵੀ ਡੋਰੇ ਪਾ ਰਹੀ ਸੀ। ਕੋਮਲ ਨੇ ਖੁੱਲ੍ਹ ਕੇ ਦੱਸਿਆ ਸੀ ਕਿ ਗੱਲ ਵੀ ਉਹਦਾ ਮਕਸਦ ਇਹ ਸੀ ਵੀ ਦੋਵਾਂ ਦੇ ਨਾਲ ਉਹ ਇਸ ਘਰ ਦੇ ਵਿੱਚ ਰਹਿਣਾ ਚਾਹੁੰਦੀ ਸੀ ਔਰ ਦੋਵਾਂ ਨੂੰ ਖੁਸ਼ ਰੱਖਣਾ ਚਾਹੁੰਦੀ ਸੀ। ਔਰ ਉਹਦੇ ਮਨ 'ਚ ਇੱਕ ਗੱਲ ਪੱਕੀ ਤਰੀਕੇ ਨਾਲ ਸੀ ਕਿ ਵੀ ਜਗਦੇਵ ਵੀ ਦੂਸਰਾ ਵਿਆਹ ਨਾ ਕਰ ਸਕੇ, ਉਹਦੀਆਂ ਜਿਹੜੀਆਂ ਸਰੀਰਕ ਕਮਜ਼ੋਰੀਆਂ ਸੀ, ਸਰੀਰਕ ਕਮੀਆਂ ਸੀ, ਉਹ ਕੋਮਲ ਤੋਂ ਹੀ ਪੂਰੀਆਂ ਹੁੰਦੀਆਂ ਰਹਿਣ। ਕੋਮਲ ਨੇ ਖੁੱਲ੍ਹ ਕੇ ਗੱਲਾਂ ਦੱਸਤੀਆਂ ਸੀ, ਕੁਛ ਵੀ ਪਰਦਾ ਨਹੀਂ ਸੀ ਰੱਖਿਆ। ਕਿਉਂ ਪਰਦਾ ਨਹੀਂ ਸੀ ਰੱਖਿਆ? ਕਿਉਂਕਿ ਉਹਦੇ ਸਾਹਮਣੇ ਕਰਮੇ ਦੀ ਸਾਰੀ ਸੱਚਾਈ ਜਗਦੇਵ ਨੇ ਖੁੱਲ੍ਹ ਕੇ ਰੱਖਤੀ ਸੀ। ਪਰ ਹੁਣ ਸਿਚੁਏਸ਼ਨ ਇਹੋ ਜਿਹੀ ਸੀ, ਜਗਦੇਵ ਕੋਮਲ ਦੇ ਨਾਲ ਉਸ ਘਰ ਦੇ ਵਿੱਚ ਰਹਿ ਹੀ ਨਹੀਂ ਸੀ ਸਕਦਾ। ਜਦੋਂ ਕੁਝ ਦਿਨਾਂ ਬਾਅਦ ਜਗਦੇਵ ਪਿੰਡੋਂ ਚਲਿਆ ਜਾਂਦਾ ਤਾਂ ਲੋਕ ਸੁਖਦੇਵ ਨੂੰ ਪੁੱਛਣ ਲੱਗ ਪੈਂਦੇ ਨੇ ਵੀ ਤੇਰਾ ਭਰਾ ਜਗਦੇਵ ਕਿੱਥੇ ਗਿਆ? ਅਸਲ 'ਚ ਕੁਛ ਉਹਨਾਂ ਦਿਨਾਂ ਦੇ ਵਿੱਚ ਇੱਕ ਕੋਲ ਕੋਈ ਦਰਿਆ ਵਗਦਾ ਸੀ, ਕੋਈ ਨਹਿਰ ਵਗਦੀ ਸੀ, ਉੱਥੇ ਇੱਕ ਜੁੱਤੀ ਤੇ ਇੱਕ ਆਪਣਾ ਜਿਹੜਾ ਸਾਈਕਲ ਹੁੰਦਾ ਆ, ਉਹ ਉੱਥੇ ਰੱਖ ਕੇ ਚਲਿਆ ਜਾਂਦਾ। ਔਰ ਕੁਛ ਦਿਨਾਂ ਬਾਅਦ ਸੁਖਦੇਵ ਨੇ ਵੀ ਆਪਣੀ ਛਾਣਬੀਣ ਉਹਨੂੰ ਹੌਲੀ ਕਰਤਾ, ਕਿਉਂਕਿ ਕਈ ਦਿਨ ਲਗਾਤਾਰ ਛਾਣਬੀਣ ਕਰਨ ਤੋਂ ਬਾਵਜੂਦ ਵੀ ਉਹਨੂੰ ਜਗਦੇਵ ਦਾ ਕੋਈ ਥਹੁ ਟਿਕਾਣਾ ਜਾਂ ਕੋਈ ਖੁਰਾ ਖੋਜ ਜਾਂ ਉਹਦਾ ਕੋਈ ਨਿਸ਼ਾਨੀ ਨਹੀਂ ਮਿਲੀ। ਜਿਹੜੀਆਂ ਨਿਸ਼ਾਨੀਆਂ ਮਿਲੀਆਂ ਸੀ, ਉਹ ਜੁੱਤੀ ਤੇ ਉਹ ਸਾਈਕਲ ਹੀ ਸੀ। ਤਾਂ ਇਸ ਤੋਂ ਸਾਰਿਆਂ ਨੂੰ ਹੋ ਚੁੱਕਿਆ ਸੀ ਸ਼ਾਇਦ ਲਾਸ਼ ਰੁੜ੍ਹ ਕੇ ਬਹੁਤ ਦੂਰ ਚਲੀ ਗਈ ਜਾਂ ਮੱਛੀਆਂ ਖਾ ਗਈਆਂ ਜਾਂ ਉਹਦੇ ਕੁੱਤੇ ਬਿੱਲੇ ਕੋਈ ਹੱਡ ਪੈਰ ਖਾ ਗਏ ਹੋਣੇ ਨੇ। ਇਸ ਕਰਕੇ ਇਹ ਸਭ ਨੂੰ ਹੋ ਗਿਆ ਸੀ ਵੀ ਜਗਦੇਵ ਮਰ ਚੁੱਕਿਆ ਆ। ਤਾਂ ਹੁਣ ਕੁਛ ਦਿਨਾਂ ਪਹਿਲਾਂ ਮੈਨੂੰ ਖੁਦ ਉਹ ਜਗਦੇਵ ਮਿਲਿਆ। ਮੈਂ ਜਗਦੇਵ ਤੋਂ ਪੁੱਛਿਆ, ਜਗਦੇਵ ਹੁਣ ਪਿੰਡ 'ਚ ਆ ਚੁੱਕਿਆ ਸੀ। ਅਕਸਰ ਉਹ 14 ਸਾਲ ਬਾਅਦ ਜਦੋਂ ਪਿੰਡ 'ਚ ਆਇਆ ਤਾਂ ਮਤਲਬ ਉਹਨੇ ਗੱਲਾਂ ਤਾਂ ਗੋਲ-ਮੋਲ ਜਿਹੀਆਂ ਕਰਤੀਆਂ, ਮੈਂ ਫਲਾਣੀ ਥਾਂ ਚਲੇ ਗਿਆ ਸੀ, ਮੈਂ ਫਲਾਣੀ ਥਾਂ ਚਲੇ ਗਿਆ ਸੀ। ਮੇਰੀ ਜਗਦੇਵ ਦੇ ਨਾਲ ਬਹੁਤ ਚੰਗੀ ਜਾਣ ਪਛਾਣ ਸੀ ਤੇ ਚੰਗਾ ਪਿਆਰ ਸੀ ਉਹਦੇ ਨਾਲ, ਐਦਾਂ ਕਹਿ ਲਓ ਵੀ ਭਰਾਵਾਂ ਵਾਲਾ ਕੰਮ ਸੀ, ਦੋਸਤ ਸੀ, ਬਹੁਤ ਗੂੜ੍ਹੀ ਦੋਸਤੀ ਸੀ। ਤਾਂ ਮੈਂ ਖੁੱਲ੍ਹ ਕੇ ਜਗਦੇਵ ਨਾਲ ਪੁੱਛ ਲਿਆ, ਖੁੱਲ੍ਹ ਕੇ ਜਗਦੇਵ ਨੇ ਮੈਨੂੰ ਸਾਰੀ ਗੱਲ ਦੱਸ ਵੀ ਦਿੱਤੀ। ਕਿਉਂ ਦੱਸਤੀ? ਕਿਉਂਕਿ ਇਹ ਗੱਲਾਂ ਪਰਦੇ 'ਚ ਰਹਿਣਗੀਆਂ, ਕਿਉਂਕਿ ਮੈਂ ਵੀ ਤੁਹਾਡੇ ਕੋਲ ਸਹੀ ਅਸਲੀ ਨਾਮ ਨਹੀਂ ਲੈ ਰਿਹਾ, ਮੈਂ ਜਾਣਦਾ ਉਹਨੂੰ ਚੰਗੀ ਤਰ੍ਹਾਂ ਔਰ ਮੇਰੇ ਆਪ ਦੇ ਪਿੰਡ ਦਾ ਨਹੀਂ, ਦੂਰ ਦੇ ਪਿੰਡ ਦੇ ਬੰਦੇ ਨੇ ਉਹ। ਇਹ ਕਹਾਣੀ ਤੁਹਾਨੂੰ ਸੁਣਾਉਣ ਵਾਲੀ ਸੀ, ਕਹਾਣੀ ਤੁਹਾਨੂੰ ਸੱਚੀ ਸੀ। ਜਗਦੇਵ ਨੇ ਕੱਲੀ ਕੱਲੀ ਗੱਲ, ਹਾਲਾਂਕਿ ਮੈਂ ਤੁਹਾਨੂੰ ਬਹੁਤ ਗੱਲਾਂ ਨੇੜੇ ਕਰਕੇ, ਸ਼ਾਰਟ ਕਰਕੇ ਸੁਣਾਈਆਂ ਨੇ, ਤਕਰੀਬਨ ਸਾਢੇ 1.5 ਤੋਂ 2 ਘੰਟੇ ਲੱਗ ਗਏ ਸੀ ਇਸ ਸਟੋਰੀ ਦੇ ਉੱਤੇ, ਜਿਹੜੀ ਕੱਲੀ ਕੱਲੀ ਗੱਲ ਉਹਨੇ ਦੱਸੀ ਸੀ। ਇਸ ਕਰਕੇ ਮੈਂ ਤੁਹਾਨੂੰ ਸਾਰੀ ਸਟੋਰੀ ਬਹੁਤ ਛੋਟੀ ਛੋਟੀ ਕਰਕੇ ਸੁਣਾਉਣ ਦੀ ਕੋਸ਼ਿਸ਼ ਕੀਤੀ ਆ। ਔਰ ਅੱਜ ਉਹ ਕਹਿੰਦਾ, ਮੈਂ ਉਹਨੂੰ ਅੱਜ ਹੁਣ ਬਸ ਇੰਨਾ ਹੀ ਪੁੱਛਿਆ ਵੀ ਤੂੰ ਵਾਪਸ ਕਿਉਂ ਆਇਆ ਫਿਰ ਹੁਣ? ਕਹਿੰਦਾ ਮੈਨੂੰ ਤੀਜੇ ਤੋਂ ਚੌਥੇ ਸਾਲ ਉਹਦੇ ਆਪ ਦੇ ਜਾਣ ਤੋਂ ਬਾਅਦ, 3 ਕੁ ਸਾਲ ਬਾਅਦ, 2-2.5 ਸਾਲ ਬਾਅਦ ਉਹਨੂੰ ਪੂਰੀ ਤਰ੍ਹਾਂ ਯਕੀਨ ਹੋ ਚੁੱਕਿਆ ਸੀ ਵੀ ਕੋਮਲ ਹੁਣ ਪੂਰੀ ਤਰੀਕੇ ਨਾਲ ਬਦਲ ਚੁੱਕੀ ਆ। ਉਹ ਉਹਦੀ ਗਲਤੀ ਸੀ, ਉਹਦੀ ਗਲਤਫਹਿਮੀ ਸੀ, ਉਹਨੂੰ ਸੱਚਾ ਪਿਆਰ ਸੀ ਕਿਸੇ ਨਾਲ।
ਪਰ ਦੂਸਰਾ ਜਿਹੜਾ ਬੰਦਾ ਸੀ, ਉਹਦੇ ਨਾਲ ਸੱਚਾ ਪਿਆਰ ਨਹੀਂ ਸੀ ਕਰਦਾ। ਅੱਜ ਸਮਾਜ ਦੇ ਵਿੱਚ ਪਤਾ ਨਹੀਂ ਕਿੰਨੀਆਂ ਇੱਦਾਂ ਦੀਆਂ ਕੋਮਲ ਨੇ, ਪਤਾ ਨਹੀਂ ਇੱਦਾਂ ਦੇ ਕਿੰਨੇ ਸੁਖਦੇਵ ਦੇ ਘਰ ਉੱਜੜ ਰਹੇ ਨੇ। ਸ਼ਾਇਦ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ ਜੇ ਕੋਈ ਜਗਦੇਵ ਆ ਜਾਵੇ ਤਾਂ ਸ਼ਾਇਦ ਉਹਨਾਂ ਦੇ ਘਰ ਵਸ ਜਾਣ। ਕਹਿੰਦਾ ਜਦੋਂ ਮੈਨੂੰ ਪੂਰਨ ਤੌਰ ਤੇ ਯਕੀਨ ਹੋ ਗਿਆ, ਜਗਦੇਵ ਜਦੋਂ ਉੱਥੋਂ ਚਲਿਆ ਗਿਆ ਸੀ ਤਾਂ ਉਹਨੇ ਵੀ ਬਾਹਰ ਜਾ ਕੇ ਵਿਆਹ ਕਰਾ ਲਿਆ ਸੀ ਤੇ ਅੱਜ ਉਹਦੇ ਵੀ ਬੱਚੇ ਹੈਗੇ ਨੇ ਤੇ ਅੱਜ ਉਹ ਆਪਣੇ ਬੱਚਿਆਂ ਤੇ ਆਪਣੀ ਤੀਵੀਂ ਨੂੰ, ਆਪਣੀ ਘਰ ਵਾਲੀ ਨੂੰ ਲੈ ਕੇ ਪਿੰਡ 'ਚ ਆਇਆ ਸੀ। ਤੇ ਉਸ ਪਿੰਡ ਦੇ ਵਿੱਚ ਬੈਠ ਕੇ ਉਹਦਾ ਮਤਲਬ ਉਹਨੂੰ ਕਹਿੰਦਾ, ਮੈਂ ਜਦੋਂ ਪੁੱਛਿਆ ਵੀ ਤੂੰ ਵਾਪਸ ਕਿਉਂ, ਕਹਿੰਦਾ ਮੈਨੂੰ ਪੂਰੀ ਤਰ੍ਹਾਂ ਯਕੀਨ ਹੋ ਗਿਆ ਸੀ। ਮੈਂ ਤਾਂ ਕਹਿੰਦਾ ਉਸ ਤੋਂ ਬਾਅਦ ਆਪਣਾ ਵਿਆਹ ਕਰਾਇਆ ਸੀ, ਜਦੋਂ 2 ਸਾਲ ਬਾਅਦ ਮੈਨੂੰ ਪੂਰੀ ਤਰ੍ਹਾਂ ਯਕੀਨ ਹੋ ਗਿਆ ਸੀ ਵੀ ਹੁਣ ਕੋਮਲ ਦਾ ਤੇ ਬਲਦੇਵ ਦਾ ਰਿਸ਼ਤਾ ਬਿਲਕੁਲ ਸਾਫ਼ ਹੋ ਚੁੱਕਿਆ ਔਰ ਕਰਮੇ ਨੂੰ ਵੀ ਪਤਾ ਲੱਗ ਚੁੱਕਿਆ ਵੀ ਹੁਣ ਕੋਮਲ ਉਹਦੇ ਹੱਥਾਂ ਦੀ ਕਠਪੁਤਲੀ ਨਹੀਂ ਰਹੀ, ਕਿਉਂਕਿ ਜ਼ਮੀਨ ਜਾਇਦਾਦ ਸਾਰੀ ਹੀ ਥੋੜ੍ਹੇ ਚਿਰਾਂ ਬਾਅਦ ਸਾਰਾ ਬਾਗਡੋਰ ਕੋਮਲ ਦੇ ਹੱਥਾਂ ਦੇ ਵਿੱਚ ਸੀ, ਸਾਰਾ ਠੇਕਾ ਦਾ, ਸਾਰਾ ਖਾਣ ਪੀਣ, ਸਾਰਾ ਲੈਣ ਦੇਣ, ਸਾਰਾ ਕੁਛ ਕੋਮਲ ਦੇ ਹੱਥਾਂ ਦੇ ਵਿੱਚ ਸੀ। ਉਹਨੂੰ ਅਹਿਸਾਸ ਹੋਇਆ ਵੀ ਮਾਲਕ ਤਾਂ ਤੂੰ ਆ, ਤੂੰ ਅਸਲੀ ਮਾਲਕ ਆ। ਜੇ ਤੂੰ ਕਿਸੇ ਹੋਰ ਕੋਲ ਜਾਏਂਗੀ ਜਾਂ ਕਿਸੇ ਕੋਲ ਭੱਜੀ ਫਿਰੇਂਗੀ ਜਾਂ ਕਿਸੇ ਕੋਲ ਜਾਏਂਗੀ ਤਾਂ ਬਹੁਤ ਵੱਡਾ ਰਿਸਕ ਲੈ ਕੇ ਜਾਏਂਗੀ, ਜਿਹੜਾ ਕਿ ਤੇਰਾ ਆਪਦਾ ਹੈ ਹੀ ਨਹੀਂ, ਕਦੇ ਸੀਗਾ ਹੀ ਨਹੀਂ। ਤੇਰੇ ਤੋਂ ਸਿਰਫ ਦੌਲਤ ਦਾ, ਤੈਨੂੰ ਸਿਰਫ ਯੂਜ਼ ਕਰਕੇ ਉਹ ਤੋਂ ਪੈਸਾ ਕਮਾਉਣਾ ਸੀ। ਹੁਣ ਦੇਖਣ ਤੇ ਇਹ ਆਉਂਦਾ ਹੈ ਕਿ ਵੀ ਇੱਕ ਜਗਦੇਵ ਦੀ ਸਮਝਦਾਰੀ ਨਾਲ ਉਹਨੇ ਰੌਲਾ ਨਹੀਂ ਪਾਇਆ ਉਦੋਂ। ਇਹ ਗੱਲ ਤਕਰੀਬਨ ਮੈਂ ਕਰ ਰਿਹਾ, ਤਕਰੀਬਨ ਸੰਨ 2000 ਦੇ ਲਾਗੇ ਛਾਗੇ ਦੀ ਗੱਲ ਹੈ ਇਹ। ਇਹ ਕਹਾਣੀਆਂ ਅੱਜ ਉਹਨਾਂ ਦੇ ਬੱਚੇ 22-22, 23-23, 20-20, 22-22 ਸਾਲ ਦੇ ਹੋ ਚੁੱਕੇ ਨੇ। ਹੁਣ ਤੁਸੀਂ ਹਿਸਾਬ ਲਾ ਲਓ, ਜੇ ਸਾਡੀ ਸਾਰਿਆਂ ਦੀ ਜ਼ਿੰਦਗੀ ਜਿਹੜੇ ਇੱਦਾਂ ਬੱਚੀਆਂ ਭਟਕ ਜਾਂਦੀਆਂ ਨੇ ਜਾਂ ਕੁੜੀਆਂ ਗਲਤੀ ਕਰ ਜਾਂਦੀਆਂ ਨੇ ਜਾਂ ਜਿਹੜੇ ਗਲਤ ਕਰਾ ਲੈਂਦੇ ਨੇ ਲੋਕ, ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਜਗਦੇਵ ਆਉਣਾ ਚਾਹੀਦਾ। ਇਸੇ ਆਸ ਨਾਲ ਮੈਂ ਇਸ ਕਹਾਣੀ ਦਾ ਅੰਤ ਕਰਦਾ ਹਾਂ। ਤਾਂ ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀਓ।